ਜਿਹੜੀ ਉਹਦੇ ਉੱਤੇ ਇਲਜ਼ਾਮ ਲਗਾਇਆ ਜਾ ਰਿਹਾ ਵਾ ਵੀ ਇਹ ਬੰਦਾ ਡਰੱਗਸ ਕਰਦਾ ਸੀ, ਇਹ ਮੇਰਾ ਪੁੱਤਰ ਡਰੱਗਸ ਨਹੀਂ ਸੀ ਕਰਦਾ। ਮੇਰਾ ਪੁੱਤਰ ਬਿਲਕੁਲ ਅੰਮ੍ਰਿਤਧਾਰੀ ਬੱਚਾ ਵਾ, ਛੋਟੇ ਹੁੰਦਿਆਂ ਤੋਂ ਉਹਨਾਂ ਅੰਮ੍ਰਿਤ ਛਕਿਆ ਹੋਇਆ ਵਾ। ਮੇਰੇ ਪੁੱਤਰ ਦਾ ਜਿਹੜਾ ਐਕਸੀਡੈਂਟ ਹੋਇਆ, ਉਹਦੇ ਵਿੱਚ ਜਿਹੜੀ ਜਨਾਨੀ ਭੈਣ ਸਾਡੀ, ਦੋ ਬੱਚੇ ਜਿਹੜੇ ਇਦਾਂ ਹੋ ਗਏ, ਉਹਨਾਂ ਦਾ ਬਹੁਤ ਸਾਨੂੰ ਦੁੱਖ ਹੈ, ਬਹੁਤ ਜ਼ਿਆਦਾ ਦੁੱਖ ਹੈ, ਅਸੀਂ ਬਿਆਨ ਨਹੀਂ ਕਰ ਸਕਦੇ।
ਮੇਰਾ ਬਹੁਤ ਰਿਲੇਸ਼ਨ ਵਧੀਆ ਇਹਨਾਂ ਨਾਲ, ਆਉਣਾ ਜਾਣਾ ਸਾਡਾ ਪਰਿਵਾਰ ਵਰਗੂ ਹੈ। ਉਹ ਬੱਚੇ ਨਾਲ ਵੀ ਮੇਰੀ ਗੱਲਬਾਤ ਹੁੰਦੀ ਰਹਿੰਦੀ ਸੀ। ਸਵੇਰੇ ਜਦੋਂ ਗੱਲ ਹੋਣੀ ਉਦੋਂ ਵੀ ਉਹਦੇ ਮੂੰਹ ਚੋਂ ਬਾਣੀ, ਸ਼ਾਮਾਂ ਨੂੰ ਜੇ ਕਿਤੇ ਗੱਲ ਹੋਣੀ ਤੇ ਤਾਂ ਵੀ ਬਾਣੀ ਪੜ੍ਹਦਾ ਸੀ। ਜਿਹੜਾ ਜਸ਼ਨਪ੍ਰੀਤ ਤੇ ਇਲਜ਼ਾਮ ਲੱਗ ਰਿਹਾ ਨਾ ਡਰੱਗ ਦਾ, ਉਹ ਬਿਲਕੁਲ ਬੇਬੁਨਿਆਦ ਹੈ।
ਮੈਨੂੰ ਬੜਾ ਡੂੰਘਾ ਦੁੱਖ ਹੋਇਆ ਕਿ ਇੱਕ ਅੰਮ੍ਰਿਤਧਾਰੀ ਪਰਿਵਾਰ ਨੂੰ ਇੱਦਾਂ ਨਸਰ ਕੀਤਾ ਜਾ ਰਿਹਾ ਕਿ ਉਹ ਡਰੱਗ ਕੀਤਾ ਸੀ, ਜਦ ਕਿ ਉਹ ਬੱਚੇ ਨੇ ਅੱਜ ਤੱਕ ਕਿਸੇ ਨਸ਼ੇ ਨੂੰ ਹੱਥ ਵੀ ਨਹੀਂ ਟੱਚ ਕੀਤਾ।
ਬੀਤੇ ਦਿਨੀ America ਦੇ ਕੈਲੀਫੋਰਨੀਆ ਦੇ ਵਿੱਚ ਇੱਕ ਦਰਦਨਾਕ ਸੜਕ ਹਾਦਸਾ ਵਾਪਰਦਾ। ਪੰਜਾਬੀ ਟਰੱਕ ਡਰਾਈਵਰ ਦੇ ਨਾਲ ਹਾਦਸਾ ਵਾਪਰਦਾ। ਉਸ ਦੇ ਟਰੱਕ ਨੇ ਪਿੱਛੋਂ ਇੱਕ ਕਾਰ ਨੂੰ ਟੱਕਰ ਮਾਰ ਦਿੱਤੀ, ਜਿਸ ਦੇ ਵਿੱਚ ਉਸ ਹਾਦਸੇ ਦੇ ਵਿੱਚ ਇੱਕ ਔਰਤ ਸਮੇਤ ਦੋ ਬੱਚਿਆਂ ਦੀ, ਜਾਣੀ ਕਿ ਕੁੱਲ ਤਿੰਨ ਲੋਕਾਂ ਦੀ ਮੌਤ ਹੋ ਜਾਂਦੀ ਆ, ਚਾਰ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਜਾਂਦੇ ਨੇ। ਹਾਲਾਂਕਿ ਮੌਕੇ ਤੇ ਉਸ ਡਰਾਈਵਰ ਦੀ ਪਛਾਣ ਹੁੰਦੀ ਆ ਕਿ ਇੱਕੀ ਸਾਲਾ jashanpreet singh ਦੇ ਵਜੋਂ ਹੋਈ ਆ ਤੇ ਉਸ ਤੋਂ ਬਾਅਦ ਉਸ ਨੂੰ ਗ੍ਰਿਫਤਾਰ ਕੀਤਾ ਗਿਆ। ਪਰ ਮੁੱਢਲੀ ਜਾਂਚ ਦੇ ਵਿੱਚ ਕੁਝ ਖੁਲਾਸੇ ਹੁੰਦੇ ਨੇ ਕਿ ਉਸਨੇ ਨਸ਼ੇ ਦੀ ਹਾਲਤ ਦੇ ਵਿੱਚ ਉਹ ਡਰਾਈਵਿੰਗ ਕਰ ਰਿਹਾ ਸੀ। ਪਰ ਇਸ ਮਾਮਲੇ ਦੇ ਵਿੱਚ ਹੁਣ ਇੱਕ ਨਵਾਂ ਮੋੜ ਆਉਂਦਾ ਨਜ਼ਰ ਆਇਆ, ਕਿਉਂਕਿ ਉਸ ਇੱਕੀ ਸਾਲਾ ਜਸ਼ਨਪ੍ਰੀਤ ਦੇ ਪਿੰਡ ਵਾਸੀਆਂ ਨੇ ਵੱਡਾ ਇਕੱਠ ਕਰ ਲਿਆ। ਜਸ਼ਨਪ੍ਰੀਤ ਦੇ ਹੱਕ ਦੇ ਵਿੱਚ ਇਸ ਵਕਤ ਪਿੰਡ ਇਕੱਠਾ ਹੋ ਚੁੱਕਿਆ। ਉਸ ਦੇ ਪਿੰਡ ਦੇ ਵਿੱਚ ਇਹ ਲੋਕ ਕਹਿ ਰਹੇ ਨੇ ਮੀਡੀਆ ਦੇ ਨਾਲ ਗੱਲਬਾਤ ਦੇ ਵਿੱਚ ਕਿ jashanpreet singh ਅੰਮ੍ਰਿਤਧਾਰੀ ਪਰਿਵਾਰ ਦੇ ਵਿੱਚੋਂ ਸੀ, ਖੁਦ ਵੀ ਅੰਮ੍ਰਿਤ ਛਕਿਆ ਹੋਇਆ ਸੀ, ਹਰ ਵਕਤ ਗੁਰਬਾਣੀ ਦੇ ਲੜ ਲੱਗਿਆ ਰਹਿੰਦਾ ਸੀ, ਕਦੇ ਵੀ ਉਸਨੇ ਨਸ਼ੇ ਵਾਲੇ ਪਾਸੇ ਜਾਣ ਦਾ ਤਾਂ ਰਾਹ ਚੁਣਿਆ ਹੀ ਨਹੀਂ। ਇਸ ਤਰੀਕੇ ਦੇ ਪਿੰਡ ਵਾਸੀਆਂ ਨੇ jashanpreet singh ਜਿਹੜਾ ਇੱਕੀ ਸਾਲਾ ਟਰੱਕ ਡਰਾਈਵਰ ਸੀ, ਉਸ ਦੇ ਹੱਕ ਦੇ ਵਿੱਚ ਗਵਾਹੀ ਭਰ ਦਿੱਤੀ ਆ ਤੇ ਨਾਲ ਕੇਂਦਰ ਸਰਕਾਰ ਨੂੰ, ਭਾਰਤ ਸਰਕਾਰ ਨੂੰ ਅਪੀਲ ਕੀਤੀ ਆ ਕਿ jashanpreet singh ਦਾ ਜਿਹੜਾ ਸਹੀ ਉੱਥੇ ਜਾਂਚ ਕਰਵਾਈ ਜਾਵੇ, ਪੱਖ ਰੱਖਿਆ ਜਾਵੇ ਕਿ jashanpreet singh ਕਿਸੇ ਵੀ ਤਰੀਕੇ ਦਾ ਨਸ਼ਾ ਨਹੀਂ ਕਰਦਾ। ਪਿੰਡ ਵਾਸੀਆਂ ਨੇ, ਹਾਲਾਂਕਿ ਜਸ਼ਨਪ੍ਰੀਤ ਦੇ ਪਿਤਾ ਨੇ ਵੀ ਬਹੁਤ ਵੱਡੇ ਖੁਲਾਸੇ ਕੀਤੇ ਨੇ ਕਿ ਉਹਨਾਂ ਦਾ ਪੁੱਤਰ ਅੰਮ੍ਰਿਤਧਾਰੀ ਆ, ਅੰਮ੍ਰਿਤਧਾਰੀ ਪਰਿਵਾਰ ਦੇ ਵਿੱਚੋਂ ਆ, ਨਸ਼ੇ ਦੇ ਵੱਲ ਤਾਂ ਕਦੇ ਗਿਆ ਹੀ ਨਹੀਂ। ਇਸ ਤਰੀਕੇ ਦੇ ਵੱਡੇ ਜਿਹੜੇ ਇੱਕ ਪਰਿਵਾਰ ਦੇ ਵੱਲੋਂ, ਉਸਦੇ ਪਿੰਡ ਦੇ ਵੱਲੋਂ ਖੁਲਾਸੇ ਕੀਤੇ ਗਏ ਨੇ ਤੇ ਨਾਲ ਇਹ ਵੀ ਕਿਹਾ ਗਿਆ ਕਿ ਜਿਹੜੇ ਲੋਕ ਸੋਸ਼ਲ ਮੀਡੀਆ ਦੇ ਉੱਪਰ ਉਸ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਅਜਿਹੀਆਂ ਪੋਸਟਾਂ ਪਾ ਰਹੇ ਨੇ, ਇਸ ਗੱਲ ਤੋਂ ਗੁਰੇਜ਼ ਕਰਨ। ਪਰ ਇਸ ਮਾਮਲੇ ਦੇ ਵਿੱਚ ਜਦੋਂ ਹਾਲਾਂਕਿ ਬੀਤੇ ਦਿਨ America ਦੇ ਉੱਤਰੀ ਕੈਲੀਫੋਰਨੀਆ ਦੇ ਵਿੱਚ ਹਾਦਸਾ ਵਾਪਰਦਾ, ਜਦੋਂ ਪੁਲਿਸ ਨੇ ਗ੍ਰਿਫਤਾਰ ਕੀਤਾ, ਪਛਾਣ ਹੋਈ ਤੇ ਵਿੱਚ ਖੁਲਾਸੇ ਹੋਏ ਸੀ ਕਿ ਜਿਹੜਾ ਟਰੱਕ ਦੀ ਜਦੋਂ ਐਸਯੂਵੀ ਕਾਰ ਦੇ ਨਾਲ ਟੱਕਰ ਹੁੰਦੀ ਹੈ, ਉਸ ਦੇ ਵਿੱਚ ਜਦੋਂ ਜਸ਼ਨਪ੍ਰੀਤ ਗ੍ਰਿਫਤਾਰ ਕੀਤਾ ਜਾਂਦਾ, ਕਿਹਾ ਗਿਆ ਕਿ ਉਹ ਨਸ਼ੇ ਦੀ ਹਾਲਤ ਦੇ ਵਿੱਚ ਸੀ। ਹਾਲਾਂਕਿ ਜਲਦ ਕੋਰਟ ਦੇ ਵਿੱਚ ਵੀ ਪੇਸ਼ ਕੀਤਾ ਜਾਣਾ, ਅੱਗੇ ਮਾਮਲਾ ਕਿੱਧਰ ਨੂੰ ਜਾਵੇਗਾ ਇਹ ਵੀ ਦੇਖਣਾ ਹੋਵੇਗਾ। ਪਰ ਇਸ ਵਕਤ ਇਸ ਮਾਮਲੇ ਨੇ ਇੱਕ ਨਵਾਂ ਮੋੜ ਲੈ ਲਿਆ, ਜਿੱਥੇ ਇਹ ਵਾਇਰਲ ਹੋਈ ਜਾਂਦਾ ਸੀ ਸਾਰਾ ਕੁਝ ਕਿ ਜਸ਼ਨਪ੍ਰੀਤ ਨੇ ਨਸ਼ੇ ਦੀ ਹਾਲਤ ਦੇ ਵਿੱਚ, ਪੰਜਾਬੀ ਨੌਜਵਾਨ ਇਸ ਤਰੀਕੇ ਨਸ਼ੇ ਦੀ ਹਾਲਤ ਦੇ ਵਿੱਚ ਡਰਾਈਵਿੰਗ ਕਰਦੇ ਨੇ ਕਿ ਉੱਥੋਂ ਦੇ ਲੋਕਾਂ ਦੇ ਲਈ ਖਤਰਾ ਬਣਿਆ ਹੋਇਆ, ਤੇ ਇਸ ਵਕਤ ਜਸ਼ਨਪ੍ਰੀਤ ਦੇ ਹੱਕ ਦੇ ਵਿੱਚ ਸਾਰਾ ਪਿੰਡ ਭੁਗਤ ਚੁੱਕਿਆ ਤੇ ਉਹਨਾਂ ਦੇ ਵੱਲੋਂ ਇਸ ਗੱਲ ਦੀ ਗਵਾਹੀ ਦਿੱਤੀ ਗਈ ਆ ਕਿ ਨਾ ਕਦੇ ਪਹਿਲਾਂ ਨਸ਼ਾ ਕੀਤਾ ਸੀ ਤੇ ਨਾ ਅੱਜ ਕਰਦਾ, ਨਾ ਕਦੇ ਕਰੇਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੀ ਮੰਦਭਾਗੀ ਘਟਨਾ ਹੋਈ ਹੈ, ਜਿਹੜੇ jashanpreet singh ਦਾ, ਮੇਰੇ ਪੁੱਤਰ ਦਾ ਜਿਹੜਾ ਐਕਸੀਡੈਂਟ ਹੋਇਆ, ਉਹਦੇ ਵਿੱਚ ਜਿਹੜੀ ਜਨਾਨੀ ਭੈਣ ਸਾਡੀ, ਦੋ ਬੱਚੇ ਜਿਹੜੇ ਇਦਾਂ ਹੋ ਗਏ, ਉਹਨਾਂ ਦਾ ਬਹੁਤ ਸਾਨੂੰ ਦੁੱਖ ਹੈ, ਬਹੁਤ ਜ਼ਿਆਦਾ ਦੁੱਖ ਹੈ, ਅਸੀਂ ਬਿਆਨ ਨਹੀਂ ਕਰ ਸਕਦੇ। ਪਰ ਇੱਕ ਹੋਰ ਘਟਨਾ ਵਾ ਜਿਹੜੀ ਉਹਦੇ ਉੱਤੇ ਇਲਜ਼ਾਮ ਲਗਾਇਆ ਜਾ ਰਿਹਾ ਵਾ ਵੀ ਇਹ ਬੰਦਾ ਡਰੱਗਸ ਕਰਦਾ ਸੀ। ਇਹ ਮੇਰਾ ਪੁੱਤਰ ਡਰੱਗਸ ਨਹੀਂ ਸੀ ਕਰਦਾ, ਮੇਰਾ ਪੁੱਤਰ ਬਿਲਕੁਲ ਅੰਮ੍ਰਿਤਧਾਰੀ ਬੱਚਾ ਵਾ, ਛੋਟੇ ਹੁੰਦਿਆਂ ਤੋਂ ਉਹਨਾਂ ਅੰਮ੍ਰਿਤ ਛਕਿਆ ਹੋਇਆ ਵਾ। ਤੇ ਤੁਹਾਡੇ ਅੱਗੇ ਬੇਨਤੀ ਹੈ ਵੀ ਇਹਦਾ ਖੁਲਾਸਾ ਕੀਤਾ ਜਾਵੇ, ਜਿਹੜਾ ਇਹ ਗਲਤ ਇਲਜ਼ਾਮ ਲਾਉਣ ਡਿਆ ਵੀ ਡਰੱਗਸ ਕਰਨ ਦੇ, ਡਰੱਗਸ ਕੀਤਾ ਵਾ। ਕੋਈ ਵੀ ਬੰਦਾ ਜਾਣ ਕੇ ਐਕਸੀਡੈਂਟ ਨਹੀਂ ਕਰਦਾ। ਬਹੁਤ ਮੰਦਭਾਗੀ ਖਬਰ ਆ। ਉਹ ਜਿਹੜੀ ਭੈਣ ਸਾਡੀ, ਦੋ ਬੱਚੇ ਜਿਹੜੇ ਇੱਦਾਂ ਹੋ ਗਏ ਆ, ਹੋਰ ਵੀ ਜਿੱਦਾਂ ਵੀ ਹੈ ਨੁਕਸਾਨ ਹੋਇਆ, ਉਹ ਬਹੁਤ ਦੁੱਖ ਹੈ ਉਸ ਚੀਜ਼ ਦਾ, ਬਹੁਤ ਜ਼ਿਆਦਾ ਦੁੱਖ ਹੈ, ਇੰਨਾ ਦੁੱਖ ਹੈ ਵੀ ਅਸੀਂ ਬਿਆਨ ਨਹੀਂ ਕਰ ਸਕਦੇ। ਤੇ ਪਰ ਬੱਚੇ ਦੇ ਉੱਤੇ ਗਲਤ ਇਲਜ਼ਾਮ ਨਾ ਲਾਏ ਜਾਣ ਵੀ ਇਹ ਡਰੱਗਸ ਹੈ। ਇਹਦੇ ਉੱਤੇ ਸਾਡੇ ਉੱਤੇ ਬਹੁਤ ਮਾੜਾ ਅਸਰ ਹੋਣ ਡਿਆ ਵਾ ਇਸ ਚੀਜ਼ ਦਾ। ਜਿਹੜਾ ਦੇਖਦਾ ਉਹੀ ਕਹਿੰਦਾ ਵਾ ਵੀ ਇਹ ਬੰਦਾ ਡਰੱਗਸ ਕਰਦਾ, ਜੇ ਉਹ ਇਹ ਗਲਤ ਹੈ। ਅੱਜ ਪੁੱਤਰ ਸਾਡੇ ਵਾਸਤੇ ਪਿੰਡ ਦੇ ਮੋਹਤਬਾਰ ਖੜੇ ਨੇ, ਇਹਨਾਂ ਨੂੰ ਤੁਸੀਂ ਪੁੱਛ ਲਓ ਵੀ ਇਹ ਡਰੱਗਸ ਕਰਦਾ ਕਿ ਨਹੀਂ। ਅੰਮ੍ਰਿਤਧਾਰੀ ਮੇਰਾ ਪੁੱਤ ਸੀਗਾ। ਆਹ ਚੀਜ਼ ਆ ਇਲਜ਼ਾਮ ਨਾ ਲਾਓ, ਡਰੱਗਸ ਦਾ ਇਲਜ਼ਾਮ ਨਾ ਲਾਓ। ਮੈਂ ਹੱਥ ਜੋੜਦਾ ਤੁਹਾਡੇ ਅੱਗੇ, ਤੁਹਾਡੇ ਅੱਗੇ ਬੇਨਤੀ ਹੈ ਵੀ ਇਹ ਚੀਜ਼ ਦਾ ਇਲਜ਼ਾਮ ਨਾ ਲਾਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਰਵਿੰਦਰ ਸਿੰਘ ਦੇ ਪਰਿਵਾਰ ਨੂੰ ਬਹੁਤ ਚੰਗੀ ਤਰ੍ਹਾਂ ਜਾਣਦਾ, ਮੇਰਾ ਬਹੁਤ ਰਿਲੇਸ਼ਨ ਵਧੀਆ ਇਹਨਾਂ ਨਾਲ, ਆਉਣਾ ਜਾਣਾ ਸਾਡਾ ਪਰਿਵਾਰ ਵਰਗੂ ਹੈ। ਉਹ ਬੱਚੇ ਨਾਲ ਵੀ ਮੇਰੀ ਗੱਲਬਾਤ ਹੁੰਦੀ ਰਹਿੰਦੀ ਸੀ। ਸਵੇਰੇ ਜਦੋਂ ਗੱਲ ਹੋਣੀ ਉਦੋਂ ਵੀ ਉਹਦੇ ਮੂੰਹ ਚੋਂ ਬਾਣੀ, ਸ਼ਾਮਾਂ ਨੂੰ ਜੇ ਕਿਤੇ ਗੱਲ ਹੋਣੀ ਤੇ ਤਾਂ ਵੀ ਬਾਣੀ ਪੜ੍ਹਦਾ ਸੀ। ਤੇ ਜਿਹੜੀ ਘਟਨਾ ਹੋਈ, ਐਕਸੀਡੈਂਟ ਹੋਇਆ ਵਾ, ਉਹਦਾ ਅਸੀਂ ਵੀ ਗੁਰਦੁਆਰੇ ਸਾਹਮਣੇ ਖੜ੍ਹੇ ਹਾਂ। ਅਸੀਂ ਬਹੁਤ ਮਤਲਬ ਜਿਹੜਾ ਪਰਿਵਾਰ ਚਲ ਗਏ, ਆਪਾਂ ਉਹਨਾਂ ਦਾ ਬਹੁਤ ਮਤਲਬ ਦਿਲੋਂ ਕਹਿੰਦੇ ਕਿ ਸੱਚੇ ਪਾਤਸ਼ਾਹ ਆਤਮਾ ਨੂੰ ਸ਼ਾਂਤੀ ਮਿਲੇ, ਤੇ ਬਹੁਤ ਵੱਡਾ ਦੁੱਖ ਲੱਗਾ ਸਾਨੂੰ ਵੀ। ਪਰ ਜਿਹੜਾ ਜਸ਼ਨਪ੍ਰੀਤ ਤੇ ਇਲਜ਼ਾਮ ਲੱਗ ਰਿਹਾ ਨਾ ਡਰੱਗ ਦਾ, ਉਹ ਬਿਲਕੁਲ ਬੇਬੁਨਿਆਦ ਹੈ। ਖਾਸ ਕਰਕੇ ਸਾਡੇ ਪੰਜਾਬੀ ਵੀਰ ਜਿਹੜੇ ਟਰੱਕ ਚਲਾ ਰਹੇ ਆ ਨਾ, ਉਹਨਾਂ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਭਾਈ ਆਪਣਿਆਂ ਨੂੰ ਆਪ ਨਾ ਭੰਡੋ। ਉਹ ਮੁੰਡਾ ਬਿਲਕੁਲ ਇੱਕ ਚੀਜ਼ ਦੀ ਅਸੀਂ ਗਰੰਟੀ ਲੈਂਦੇ ਹਾਂ ਕਿ ਉਹਨੇ ਡਰੱਗ ਨਹੀਂ ਕੀਤੀ। ਜੇ ਕੋਈ ਉੱਤੇ ਗਲਤ ਇਲਜ਼ਾਮ ਲਾ ਰਿਹਾ ਵਾ ਤੇ ਤੁਸੀਂ ਸਗੋਂ ਡਟ ਕੇ ਖਲੋਵੋ ਉਹਦੇ ਨਾਲ ਕਿ ਉਹ ਇੱਕ ਸਿੱਖ ਨੂੰ ਕੋਈ ਬਦਨਾਮ ਨਾ ਕਰੇ ਅੰਮ੍ਰਿਤਧਾਰੀ ਨੂੰ। ਉਹ ਮੁੰਡਾ ਬਿਲਕੁਲ ਇਸ ਕੰਮ ਦੇ ਵਿੱਚ ਕਦੀ ਜ਼ਿੰਦਗੀ 'ਚ ਜਾ ਨਹੀਂ ਸਕਦਾ, ਅਸੀਂ ਇਸ ਗੱਲ ਦਾ ਵਿਸ਼ਵਾਸ ਦਿਵਾਉਂਦੇ ਹਾਂ। ਤੇ ਸਾਰੇ ਵੀਰਾਂ ਨੂੰ ਬੇਨਤੀ ਕਰਦੇ ਵੀ ਜਿਹੜੇ ਉਹਦੇ ਤੇ ਗਲਤ ਕਮੈਂਟ ਕਰਨ ਦੇ ਨਾ, ਉਹ ਆਪਣਾ ਆਪਣਾ ਮੂੰਹ ਬੰਦ ਕਰੋ। ਹੱਥ ਜੋੜ ਕੇ ਬੇਨਤੀ ਆ ਕਿ ਉਹ ਇੱਕ ਅੰਮ੍ਰਿਤਧਾਰੀ ਨੂੰ ਇੱਦਾਂ ਨਾ ਬਦਨਾਮ ਕਰੋ ਕਿ ਉਹਨੇ ਡਰੱਗ ਕੀਤਾ ਸੀ, ਇਹ ਗੱਲ ਗਲਤ ਹੈ। ਇੰਨੀ ਮੇਰੀ ਬੇਨਤੀ ਹੈ।
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਯੂ ਐਸ ਏ 'ਚ California ਵਿੱਚ ਇਹ ਹਾਦਸਾ ਵਾਪਰਿਆ ਟਰੱਕ ਦਾ। ਮੈਂ ਸਮਝਦਾ ਕਿ ਬਹੁਤ ਹੀ ਦੁਖਦਾਈ ਘਟਨਾ ਹੈ ਔਰ ਜਿਹੜੇ ਸਾਡੇ ਉੱਥੇ ਲੇਡੀਜ਼, ਉਹਨਾਂ ਦੇ ਬੱਚੇ ਦੋ ਦੀ ਡੈਥ ਹੋਈ ਆ, ਮੈਂ ਉਹਨਾਂ ਦੇ ਨਾਲ ਬਹੁਤ ਹੀ ਡੂੰਘਾ ਦੁੱਖ ਪ੍ਰਗਟ ਕਰਦਾ, ਕਿਉਂਕਿ ਇਹ ਐਕਸੀਡੈਂਟ ਜਿਹੜਾ ਨਾ ਹੀ ਮਾੜਾ ਹੈ, ਪਰ ਇਹਨਾਂ ਦੇ ਜਿਹੜੇ ਬੱਚੇ jashanpreet singh ਜੀ ਜਿਹੜੇ ਸਾਡੇ, ਉਹਨਾਂ ਦੀ ਮੈਂ ਖਬਰ ਪੜ੍ਹਿਆ ਸੀ, ਉਹ ਬੱਚਾ ਇੱਥੇ ਸਕੂਲ 'ਚ ਪੜ੍ਹਦਾ ਸੀ, ਬਹੁਤ ਹੀ ਹੋਣਹਾਰ ਅਤੇ ਲਾਇਕ ਬੱਚਾ ਸੀ, ਅੰਮ੍ਰਿਤਧਾਰੀ ਪਰਿਵਾਰ ਆ। ਉਹਨਾਂ ਦੇ ਡੈਡੀ ਜੀ ਇਹ ਮੇਰੇ ਲਾਗੇ ਆਏ ਆ। ਇਹ ਗੁਰਸਿੱਖ ਪਰਿਵਾਰ, ਇਹਨਾਂ ਦੀ ਮੰਮੀ ਜਿਹੜੇ ਆ ਉਹ ਬਰਲਾਪ 'ਚ ਬਹੁਤ ਦੁੱਖ ਮਹਿਸੂਸ ਕਰ ਰਹੇ ਆ ਵੀ ਜੋ ਉੱਥੇ ਘਟਨਾ ਵਾਪਰੀ ਆ। ਪਰ ਮੈਨੂੰ ਬੜਾ ਡੂੰਘਾ ਦੁੱਖ ਹੋਇਆ ਕਿ ਇੱਕ ਅੰਮ੍ਰਿਤਧਾਰੀ ਪਰਿਵਾਰ ਨੂੰ ਇੱਦਾਂ ਨਸਰ ਕੀਤਾ ਜਾ ਰਿਹਾ ਕਿ ਉਹ ਡਰੱਗ ਕੀਤਾ ਸੀ, ਜਦ ਕਿ ਉਹ ਬੱਚੇ ਨੇ ਅੱਜ ਤੱਕ ਕਿਸੇ ਨਸ਼ੇ ਨੂੰ ਹੱਥ ਵੀ ਨਹੀਂ ਟੱਚ ਕੀਤਾ। ਇਹ ਮਹਾਰਾਜ ਦੀ ਹਜ਼ੂਰੀ 'ਚ ਖੜ੍ਹੇ ਆ, ਇਹ ਗੱਲ ਕਰ ਰਹੇ ਆ। ਸੋ ਇਸ ਕਰਕੇ ਮੈਂ ਸਮੁੱਚੇ ਪੰਜਾਬੀਆਂ ਨੂੰ, ਸਮੁੱਚੇ ਭਾਰਤੀ ਲੋਕਾਂ ਨੂੰ ਜਾਂ ਵਰਲਡ ਦੇ ਵਿੱਚ ਵਸਦੇ ਪੰਜਾਬੀਆਂ ਨੂੰ ਬੇਨਤੀ ਕਰਦਾ ਕਿ ਇਹੋ ਜਿਹੇ ਕੋਈ ਸ਼ੋਸ਼ਾ ਨਾ ਛੱਡਿਆ ਜਾਏ। ਬਿਲਕੁਲ ਅੰਮ੍ਰਿਤਧਾਰੀ ਆ ਔਰ ਅਸੀਂ ਗਰੰਟੀ ਦੇਣ ਨੂੰ ਤਿਆਰ ਆ, ਗੁਰੂ ਦੀ ਹਜ਼ੂਰੀ 'ਚ ਖੜ੍ਹੇ ਆ। ਇਸ ਕਰਕੇ ਨਸ਼ਾ ਕੋਈ ਨਹੀਂ ਕਰਦਾ ਸੀ, ਪਰ ਜੋ ਐਕਸੀਡੈਂਟ ਹੋਇਆ ਉਹ ਬਹੁਤ ਹੀ ਦੁਖਦਾਈ ਅਤੇ ਬਹੁਤ ਹੀ ਦਿਲ ਨੂੰ ਸੱਟ ਮਾਰਨ ਵਾਲਾ। ਸੋ ਮੈਂ ਭਾਰਤ ਦੀ ਸਰਕਾਰ ਨੂੰ, ਮੁੱਖ ਮੰਤਰੀ ਨਰਿੰਦਰ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੂੰ ਅਤੇ ਉੱਥੇ ਦੇ ਰਾਸ਼ਟਰਪਤੀ ਨੂੰ ਕਹਿੰਦਾ ਬੇਨਤੀ ਕਰਦਾ ਕਿ ਇਹਦੇ ਤਹਿ ਤੱਕ, ਡੂੰਘਾਈ ਤੱਕ ਜਾਇਆ ਜਾਏ ਕਿ ਨਸ਼ਾ ਜਿਹੜਾ ਬਿਲਕੁਲ ਨਹੀਂ ਕਰਦਾ। ਉੱਤੇ ਮੈਂ ਨਾਲ ਬੇਨਤੀ ਕਰਦਾ ਕਿ ਬੱਚਾ ਇਕਲੌਤਾ ਇਹਨਾਂ ਦਾ ਬੱਚਾ, ਹੋਣਹਾਰ ਬੱਚਾ ਵਾ, ਉੱਥੇ ਕੋਈ ਝੂਠਾ ਕੇਸ ਨਾ ਬਣ ਜੇ। ਸੋ ਇਸ ਕਰਕੇ ਮੈਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਪ੍ਰਧਾਨ ਜੀ ਨੂੰ ਬੇਨਤੀ ਕਰਦਾ ਕਿ ਉਹ ਵੀ ਤੁਰੰਤ, ਔਰ ਸਿੱਖ ਧਾਰਮਿਕ ਜਥੇਬੰਦੀਆਂ ਜਿਹੜੀਆਂ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਉਹ ਵੀ ਇਸ ਕੇਸ ਵਿੱਚ ਸ਼ਮੂਲੀਅਤ ਕਰਨ ਤਾਂ ਜੋ ਇਹ ਬੱਚੇ ਨੂੰ ਇਨਸਾਫ ਮਿਲ ਸਕੇ, ਕਿਉਂਕਿ ਸਮੁੱਚਾ ਪਿੰਡ ਜਿਹੜਾ ਅੱਜ ਗੁਰਦੁਆਰਾ ਸਾਹਿਬ ਦੇ ਹਜ਼ੂਰੀ 'ਚ ਇਕੱਠਾ ਹੋ ਕੇ ਇਹ ਵਿਸ਼ਵਾਸ ਦੇ ਰਿਹਾ ਕਿ ਬੱਚਾ ਕੋਈ ਨਸ਼ਾ ਕਰਦਾ ਹੀ ਨਹੀਂ ਹੈ। ਸੋ ਇਹ ਕੁਦਰਤੀ ਇੱਕ ਭਾਣਾ ਵਾਪਰਿਆ ਤੇ ਜਿਹਦਾ ਬਹੁਤ ਦੁੱਖ ਵਾ, ਔਰ ਜੋ ਉੱਥੇ ਮੌਤਾਂ ਹੋਈਆਂ ਉਹਦਾ ਅਸੀਂ ਡੂੰਘਾ ਦੁੱਖ ਦੇ ਨਾਲ ਕਰਦੇ ਹਾਂ ਕਿ ਜੋ ਇਹ ਹੋਣਾ ਨਹੀਂ ਚਾਹੀਦਾ, ਪਰ ਇਹ ਜਿਹੜਾ ਐਕਸੀਡੈਂਟ ਹੈ ਇਹ ਕੁਦਰਤ ਦੇ ਹੱਥ ਹੈ, ਉਸ ਅਕਾਲ ਪੁਰਖ ਵਾਹਿਗੁਰੂ ਦੇ ਹੱਥ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।